ਸ਼ਾਮ।
ਹਾਂ ਜੀ ਚਾਚਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਜ ਤਾਂ ਕੰਮ ਲੱਗਿਆ ਹੋਇਆ ਹੈਗਾ।
ਹਾਂ ਚਾਚਾ, ਫਿਰ ਹੁਣ ਜੀਰੀ ਹੋ ਗਈ ਤਿਆਰ, ਪਨੀਰੀ ਬੀਜਤੀ, ਹੁਣ ਫਿਰ ਕਰਾਂ ਲਾਣੀ ਵੀ ਝੋਨਾ ਤਾਂ ਲਾਣਾ ਪਊਗਾ ਹੁਣ।
ਹਾਂ।
ਜੇ ਹੁਣ ਕੋਈ ਕਰਾਂਗੇ ਹਿੰਮਤ।
ਤੇ ਇੱਕ ਮਿੰਟ, ਮੈਂ ਤੈਨੂੰ ਦੇਖਿਆ ਜਿਹੜਾ ਤੂੰ ਖੁਰਪਾ ਚੱਕਣ ਲੱਗਿਆ ਸੀ ਨਾ, ਤੇ ਮੇਰੇ ਧਿਆਨ ਚ ਆਇਆ ਕਿ ਇਹਨੂੰ ਆਪਾਂ ਪੰਜਾਬੀ 'ਚ ਅਰੰਬਾ ਕਹਿੰਦੇ ਆ।
ਹਾਂ। ਹਾਂ, ਰੰਬਾ ਕਹਿੰਦੇ ਹਾਂ।
ਰੰਬਾ। ਸਿਆਣੇ ਕਹਿੰਦੇ ਨੇ ਕਿ ਰੰਬੇ ਨੂੰ ਚੰਡਿਆ ਤੇ ਮੁੰਡੇ ਨੂੰ ਚੰਡਿਆ ਬਹੁਤ ਵਧੀਆ ਹੁੰਦਾ ਜੇ ਉਹਨੂੰ ਪਿਆਰ ਨਾਲ ਚੰਡਿਆ ਜਾਵੇ।
ਹਾਂ। ਹਾਂ। ਹਾਂ।
ਜਿਵੇਂ ਆ ਇਹਨੂੰ ਅੱਗੋਂ ਚੰਡੋਗੇ, ਇੱਥੋਂ ਕਰਕੇ ਚੰਡੋਗੇ ਤੇ ਬਹੁਤ ਵਧੀਆ ਚੰਡਿਆ ਜਾਊਗਾ ਪਿਆਰ ਦੇ ਨਾਲ।
ਹਾਂਜੀ ਹਾਂਜੀ। ਹਾਂਜੀ।
ਆਪਾਂ ਜਦੋਂ ਇਹਨੂੰ ਚੰਡਦੇ, ਇਸੇ ਤਰ੍ਹਾਂ ਜਦੋਂ ਇਸ ਤਰ੍ਹਾਂ ਦੇ ਮੁੰਡੇ ਨੂੰ ਆਪਾਂ ਪਿਆਰ ਦੇ ਨਾਲ ਉਹਨੂੰ ਸਮਝਾਵਾਂਗੇ ਤੇ ਉਹਨੂੰ ਚੰਡਾਂਗੇ ਤੇ ਵਧੀਆ।
ਠੀਕ ਹੈ।
ਜੇ ਆਪਾਂ ਉਹਨੂੰ ਆਪਣੇ ਸਹੀ ਤਰੀਕੇ ਨਾਲ ਨਹੀਂ ਸਮਝਾਵਾਂਗੇ, ਧੱਕੇ ਨਾਲ ਉਹਨੂੰ ਨਹੀਂ ਸਮਝਾਵਾਂਗੇ, ਤੇ ਇਹ ਵੀ ਖਰਾਬ ਹੋਊਗਾ। ਤੇ ਜੇ ਆਪਾਂ ਖੁਰਪੇ ਦੇ ਇੱਥੇ ਮਾਰਾਂਗੇ ਬਿਨਾਂ ਸੋਚੇ ਸਮਝੇ ਤਾਂ ਇਹ ਟੁੱਟੂਗਾ। ਸਿਆਣੇ ਕਹਿੰਦੇ ਨੇ ਕਿ ਰੰਬੇ ਨੂੰ ਚੰਡਿਆ ਤੇ ਮੁੰਡੇ ਨੂੰ ਸਮਝਾਇਆ ਇੱਕ ਬਰਾਬਰ ਹੈ ਪਿਆਰ ਦੇ ਨਾਲ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਅੱਜ ਦੀ ਪੀੜ੍ਹੀ ਨੂੰ ਕਿਸ ਤਰ੍ਹਾਂ ਸਮਝਾਇਆ ਜਾਵੇ ਮਤਲਬ?
ਸਮਝਾਉਣਾ ਤਾਂ ਕਿਸ ਤਰ੍ਹਾਂ ਕੰਮ ਲੱਗੇ ਰਹੋ।
ਹਾਂ, ਅੱਛਾ। ਹਾਂ ਸ਼ਾਮ ਸਿੰਘ ਜੀ, ਜਿਹੜੇ ਪੁਰਾਣੇ ਸਮੇਂ ਦੀਆਂ ਬਜ਼ੁਰਗਾਂ ਦੀਆਂ ਗੱਲਾਂ ਕਹੀਆਂ ਹੁੰਦੀਆਂ ਨੇ ਉਹ ਸੱਚੀਆਂ ਨੇ ਨਾ?
ਬਿਲਕੁਲ ਚਾਚਾ ਜੀ, ਸੱਚੀ ਨੇ ਇਹ।
ਹਾਂ।
ਬਹੁਤ ਵਧੀਆ ਗੱਲਾਂ ਨੇ, ਉਹਨਾਂ ਗੱਲਾਂ ਦੀ ਹੁਣ ਅੱਜ ਕੱਲ੍ਹ ਕੋਈ ਪਰਵਾਹ ਨਹੀਂ ਕਰਦਾ, ਨਾ ਅੱਜ ਕੱਲ੍ਹ ਦੇ ਬੱਚੇ ਸਮਝਦੇ।
ਹਾਂ।
ਪਹਿਲਾਂ ਤੁਹਾਡੇ ਵਰਗੇ ਬਜ਼ੁਰਗ, ਸਾਡੇ ਵਰਗੇ ਜਵਾਕ ਡਰਦੇ ਸੀ ਕੋਈ ਗਲਤ ਕੰਮ ਨਾ ਹੋ ਜੇ।
ਹੂੰ।
ਹੁਣ ਤਾਂ ਮਾਂ ਬਾਪ ਨੂੰ ਡਰਨਾ ਪੈ ਰਿਹਾ ਜੀ ਪਰਿਵਾਰ ਦਾ ਵਿੱਚੋਂ, ਬੇਟੀ ਬੇਟਾ ਤਾਂ ਡਰਦਾ ਹੀ ਨਹੀਂ।
ਹਾਂ। ਹਾਂ।
ਪਹਿਲਾਂ ਬਜ਼ੁਰਗੋਂ ਤੋਂ ਜਵਾਕ ਡਰਦੇ ਸੀ, ਹੁਣ ਸਿਆਣੇ ਜਵਾਕਾਂ ਤੋਂ ਡਰਦੇ ਨੇ।
ਹਾਂ।
ਇਹ ਜਿਹਾ ਸਮਾਂ ਆ ਗਿਆ।
ਹਾਂ। ਹਾਂ।
ਕਿਸੇ ਸਮੇਂ ਦੇ ਵਿੱਚ ਸਮੇਂ ਦੇ ਘਾਟ ਕਰਕੇ ਲੋਕਾਂ ਦੇ ਘਾਟ ਹਰ ਇੱਕ ਚੀਜ਼ ਦੀ। ਪਹਿਲੇ ਇੱਕ ਪਰਿਵਾਰ ਦੇ ਵਿੱਚ ਨੰਬਰਦਾਰ ਹੁੰਦਾ, ਪਾਪਾ ਚਾਚਾ ਜੀ ਕਮਾਉਂਦੇ, ਇੱਕ ਤੇ ਸਾਰਿਆਂ ਦੇ ਚੌਧਰ ਹੁੰਦੀ, ਘਰ ਬੜਾ ਸੁੱਖ ਸ਼ਾਂਤੀ ਨਾਲ ਹੁੰਦਾ।
ਹੂੰ। ਹੂੰ। ਹੂੰ।
ਹੁਣ ਸਾਰਾ ਟੱਬਰ ਕਮਾਈ ਜਾਂਦਾ ਤਾਂ ਵੀ ਪੂਰੀ ਨਹੀਂ ਪੈਂਦੀ, ਸੁਣਦੀ ਕਿਸੇ ਦਾ ਹੈ ਹੀ ਨਹੀਂ, ਮੰਨਣੀ ਕਿਸੇ ਦੀ ਹੈ ਹੀ ਨਹੀਂ।
ਹੂੰ।
ਆਪਣੀ ਮਨ ਮਰਜ਼ੀਆਂ ਕਰਨਾ, ਫਿਰ ਇਸੇ ਕਰਕੇ ਘਾਟ ਨੇ ਸਾਰੀਆਂ ਗੱਲਾਂ ਕਿ ਸਿਆਣੇ ਬਜ਼ੁਰਗਾਂ ਦੀ ਮਾਨਤਾ ਨਹੀਂ ਰਹੀ ਤਾਂ ਫਿਰ ਉੱਥੇ ਕੀ ਫਾਇਦਾ, ਤੈਨੂੰ ਪਤਾ ਹੀ ਹੈ ਫਿਰ ਚਾਚਾ ਜੀ, ਇਹ ਦੇਖ ਲਓ ਮੈਂ।
ਹਾਂ। ਹਾਂ, ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਵਾਲੇ ਜਦੋਂ ਜਵਾਕਾਂ ਕੋਲ ਮੋਬਾਇਲ ਹੋਣਗੇ ਤੇ ਫਿਰ ਉਹ ਕੀ ਸਮਝਣਗੇ ਅੱਜ ਦੀ ਪੀੜ੍ਹੀ 'ਚ?
ਹਾਂ ਹਾਂ। ਆਪ ਕੀ ਹੁੰਦਾ, ਪਹਿਲਾਂ ਚਿੱਠੀ ਹੋਇਆ ਕਰਦੀ ਜ਼ਮਾਨੇ ਭਲੇ ਜੀ, ਚਿੱਠੀ ਭੇਜਿਆ ਕਰਦੇ ਜਾਂ ਸਿਆਣਾ ਬੰਦਾ ਜਾਂ ਕਿਸੇ ਨੂੰ ਪਤਾ ਲੱਗਦਾ ਨਹੀਂ।
ਹਾਂ। ਹਾਂ।
ਹੁਣ ਤਾਂ ਪਤਾ ਨਹੀਂ ਮਿੰਟ ਮਿੰਟ 'ਚ ਜਾਂ ਬਾਹਰਲੇ ਮੁਲਕਾਂ ਦੀ ਖਬਰ ਮੰਗਾ ਲਾ, ਇੱਥੇ ਮਿੰਟਾਂ 'ਚ ਪਤਾ ਲੱਗ ਜਾਂਦਾ ਵੀ ਬਾਹਰਲੇ ਮੁਲਕ ਕੀ ਹੋ ਰਿਹਾ, ਆਪਣੇ ਜਵਾਕ ਜਾ ਰਹੇ ਨੇ, ਹਾਂਜੀ ਕੀ ਕਰਦਾ, ਕੀ ਪਕਾ ਰਿਹਾ, ਕੀ ਖਾ ਰਿਹਾ। ਪਹਿਲਾਂ ਊਂ ਦੂਜੇ ਪਿੰਡ ਨਹੀਂ ਪਤਾ ਲੱਗ ਜਾਇਆ ਕਰਦਾ ਸੀ ਕਿ ਕੀ ਹੋ ਗਿਆ ਕੀ ਨਹੀਂ।
ਹੂੰ।
ਕੋਈ ਭਾਈ ਪੁਲਿਸ ਵਾਲੇ ਆਉਣਾ, ਉਹਨਾਂ ਨੇ ਦੱਸਣਾ ਵੀ ਆ ਕੇ ਭਾਈ ਐਂ ਘਾਟ ਵੱਧ ਜੀ ਹੋ ਗਈ, ਐਂ ਉੱਥੇ ਜਾਣਾ।
ਹੂੰ।
ਹੁਣ ਤਾਂ ਮਿੰਟਾਂ 'ਚ ਚਾਚਾ ਜੀ ਪਤਾ ਲੱਗ ਜਾਂਦਾ।
ਆਪਣੇ ਸ਼ਾਮ ਸਿੰਘ ਜੀ, ਇੱਕ ਪੁਰਾਣੇ ਸਮਿਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਹਾੜ ਜੇਠ ਦੇ, ਜਿਵੇਂ ਅੱਜ ਅੱਜ ਕੱਲ੍ਹ ਦੀ ਗਰਮੀ ਹੈ, ਮਤਲਬ ਦੁਪਹਿਰ ਦੇ ਟਾਈਮ 'ਚ ਨਾ ਜਿਹੜੀਆਂ ਬੁੱਢੀਆਂ ਜਦੋਂ ਕੋਈ ਰਿਸ਼ਤੇਦਾਰ ਆ ਜਾਂਦਾ ਸੀ ਤਾਂ ਉਹਨਾਂ ਨੂੰ ਜਦੋਂ ਰੋਟੀਆਂ ਪਕਾ ਕੇ ਖਿਲਾਉਂਦੇ ਤਾਂ ਚੁੱਲ੍ਹਿਆਂ ਦੇ ਉੱਪਰ ਨਾ ਜਿਵੇਂ ਆ ਮੰਜਾ ਮੰਜਾ ਡਾਹ ਕੇ ਉਸ ਉਸ ਵਕਤ ਅਮ, ਰੋਟੀਆਂ ਪਕਾਈਆਂ ਜਾਂਦੀਆਂ ਸੀ ਅਤੇ ਅੱਜ ਦੇ ਸਮੇਂ 'ਚ ਸ਼ਾਇਦ ਮੇਰੇ ਖਿਆਲ ਉਹ ਪਤਾ ਹੀ ਨਹੀਂ ਹੈਗਾ ਅੱਜ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ ਉਸ ਨੂੰ ਵੀ ਆਪਾਂ ਆਏ ਗਏ ਰਿਸ਼ਤੇਦਾਰ ਦਾ ਕਿਵੇਂ ਸਤਿਕਾਰ ਕਰਨਾ ਹੈਗਾ। ਉਹ ਵੀ ਸਮਾਂ ਸੀ ਨਾ ਜਦੋਂ ਧੁੱਪ ਦੇ ਵਿੱਚ ਮਤਲਬ ਕਿ ਰੋਟੀਆਂ ਇਸ ਤਰ੍ਹਾਂ ਪਕਾ ਕੇ ਖਵਾਉਣੀਆਂ, ਔਰ ਅੱਜ ਦਾ ਸਮਾਂ ਦੇਖ ਲੈ ਕਿੰਨਾ ਤਬਦੀਲ ਹੋ ਗਿਆ ਹੈ।
ਚਾਚਾ ਜੀ, ਚਾਚਾ ਜੀ, ਉਦੋਂ ਲੋਕਾਂ ਨੂੰ ਪਿਆਰ ਸੀ, ਕੋਈ ਨਾ ਤਾਂ ਟਾਈਮ ਸੀ, ਅਗਲਾ ਆਉਂਦਾ ਜੀ ਦੁਪਹਿਰੇ ਭੁੱਖਾ ਗਿਆ।
ਹੂੰ
ਇੰਨਾ ਬੱਚੇ ਜਾਂ ਸਾਡੀਆਂ ਦਾਦੀਆਂ ਜਾਂ ਸਾਡੀਆਂ ਮਾਵਾਂ ਜਾਂ ਸਾਡੀਆਂ ਭੂਆ, ਕੋਈ ਪਰਿਵਾਰ ਸੀ ਸੁੱਖ 'ਚ ਬੰਦਾ ਲਾਣੇਦਾਰ ਨੇ ਕਹਿਤਾ ਭਾਈ ਰੋਟੀਆਂ ਪਕਾਉਣੀਆਂ, ਉਹਨਾਂ ਦੇ ਚੁੱਲ੍ਹੇ ਨਾ ਤਾਂ ਇੰਨੇ ਸਿਲੰਡਰ ਹੁੰਦੇ ਸੀ, ਨਾ ਇੰਨੀਆਂ ਲੱਕੜਾਂ ਹੁੰਦੀਆਂ ਸੀ, ਨਾ ਕੱਖਾਂ ਕੁੱਖਾਂ ਨਾਲੇ ਪਕਾ ਪਕੂ ਲੈਂਦੇ ਸੀ ਹੈਂ।
ਹੂੰ
ਉਹਨੇ ਲੋਕਾਂ ਸਹਿਜ ਲੋਕਾਂ ਪ੍ਰੇਮ ਭਾਵ ਸੀ। ਹੁਣ ਤਾਂ ਸਿਲੰਡਰ ਪਿਆ ਆਖਣੇ ਦੁਪਹਿਰੇ ਨੂੰ ਕਹਿ ਦੋ ਜਾ ਕੇ ਵੀ ਚਾਹ ਬਣਾਉਣੀ, ਦੋ ਕੱਪ, ਮੇਰੇ ਤੋਂ ਨਹੀਂ ਉੱਠਿਆ ਜਾਂਦਾ, ਏਸੀ ਤੇ ਲੱਗੀਆਂ ਨੇ।
ਹੂੰ ਹੂੰ
ਕਿਹੜੇ ਏਸੀ, ਕਿਹੜੇ ਪੱਖੇ ਸੀ, ਕਿਹੜੀਆਂ ਲਾਈਟਾਂ ਸੀ? ਪੱਖੇ ਨਾਲ ਝੋਲ ਝੋਲ ਕੇ ਬੁੜੀਆਂ ਜਵਾਕਾਂ ਨੂੰ ਪਾਲੀ ਜਾਂਦੀਆਂ। ਹੁਣ ਤਾਂ ਮ- ਕੂਲਰ ਵੀ ਚੱਲਦੇ, ਹਵਾ ਚੱਲਦੀ, ਦਸ ਮਿੰਟ ਲਾਈਟ ਵੱਜ ਕੇ ਮਰ ਗਏ, ਮਰ ਗਏ, ਮਰ ਗਏ, ਮਰ ਗਏ, ਮਰ ਗਏ। ਉਦੋਂ ਖੇਤਾਂ ਦੇ ਵਿੱਚ ਜ਼ਿਮੀਂਦਾਰ ਤੇ ਹਲ ਵਾਹੁੰਦੇ, ਇਹਨਾਂ ਨਾਲ ਸੁੱਕੀਆਂ ਰੋਟੀਆਂ, ਲੱਸੀ ਤੇ ਰੋੜਿਆਂ 'ਚ ਐਂ ਪੈ ਜਾਂਦੇ, ਇਹੋ ਜਿਹੀ ਨੀਂਦ ਆਉਂਦੀ, ਇਹੋ ਜਿਹੀ ਅੱਜ ਏਸੀ 'ਚ ਨਹੀਂ ਆਉਂਦੇ।
ਵਾਹ ਜੀ ਵਾਹ ਜੀ।
ਠੀਕ ਸਰੀਰ ਰਹਿੰਦੇ, ਵਧੀਆ ਸਰੀਰ ਰਹਿੰਦੇ, ਨਾ ਕੋਈ ਬਿਮਾਰੀ ਸੀ ਨਾ ਖੁਮਾਰੀ ਸੀ, ਖੁੱਲ੍ਹੇ ਖਾਣੇ ਪੀਂਦੇ ਸੀ ਲੋਕ। ਉਹ ਸਮਾਂ ਹੀ ਚਾਚਾ ਜੀ ਚਲਾ ਗਿਆ, ਹੁਣ ਸਮੇਂ ਦੀ ਬਹੁਤ ਘਾਟ ਹੈ, ਸਮਾਂ ਬਹੁਤ ਪਿੱਛੇ ਚਲਾ ਗਿਆ।
ਹਾਂ ਹਾਂ, ਸਮਾਂ ਸਮਾਂ ਬਲਵਾਨ ਹੈ, ਸਮੇਂ ਦੇ ਨਾਲ ਬਦਲਣਾ ਪਊਗਾ ਸ਼ਾਮ ਸਿੰਘ ਜੀ।
ਚੰਗਾ ਚਾਚਾ, ਸਤਿ ਸ਼੍ਰੀ ਅਕਾਲ।
ਜਿਵੇਂ ਅੱਜ ਦੇ ਹਾਲਾਤ ਨੇ ਉਸ ਤਰ੍ਹਾਂ ਹਰ ਕਿਸੇ ਨੂੰ ਬਦਲਣਾ ਪਊਗਾ, ਕਿਉਂਕਿ ਸਮਾਂ ਸਮੇਂ ਦਾ ਹਾਣੀ ਬਣਨਾ ਪਊਗਾ। ਧੰਨਵਾਦ।